Police ਦਾ ਵਿਰੋਧ ਕਰਦੇ ਹੋਏ ਬੇਹੱਦ ਗੁੱਸੇ 'ਚ ਦਿਖਾਈ ਦੇ ਰਹੇ ਇਹ ਲੋਕੀ ਇਨਸਾਫ ਨਾ ਮਿਲਣ ਕਾਰਨ ਬਹੁਤ ਹੀ ਪਰੇਸ਼ਾਨ ਹਨ। ਦਰਅਸਲ ਜ਼ਿਲ੍ਹਾ Moga ਦੇ ਕਸਬਾ ਬਾਗਾ ਪੁਰਾਣਾ 'ਚ ਬੀਤੀ ਰਾਤ ਤੇਜ਼ ਰਫ਼ਤਾਰ ਇੱਕ ਕਾਰ ਨੇ ਇੱਕ ਸਕੂਟਰ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਸਕੂਟਰ ਸਵਾਰ ਇੱਕ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਸਕੂਟਰ ਚਾਲਕ ਮ੍ਰਿਤਕ ਦਾ ਪਿਤਾ ਤੇ ਭਰਾ ਵੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਹਸਪਤਾਲ 'ਚ ਜਾਰੀ ਹੈ। ਉੱਥੇ ਹੀ ਪਿੰਡ ਵਾਸੀਆਂ ਨੇ ਕਾਰ ਚਾਲਕ ਨੂੰ ਮੌਕੇ ਤੇ ਹੀ ਦਬੋਚ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ, ਪਰ ਪੂਰੀ ਰਾਤ ਬੀਤ ਜਾਣ ਦੇ ਬਾਅਦ ਵੀ ਪੁਲਿਸ ਵੱਲੋਂ ਕਾਰ ਚਾਲਕ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਗੁੱਸੇ 'ਚ ਆਏ ਪਿੰਡ ਵਾਸੀ ਪੁਲਿਸ ਪ੍ਰਤੀ ਆਪਣਾ ਰੋਸ ਜਤਾਉਂਦੇ ਹੋਏ ਧਰਨੇ ਤੇ ਬੈਠ ਗਏ ਤੇ ਪੁਲਿਸ ਤੇ ਕਾਰ ਚਾਲਕ ਨਾਲ ਮਿਲੀ ਭਗਤ ਦੇ ਆਰੋਪ ਵੀ ਲਗਾਏ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਕਾਰ ਚਾਲਕ ਸ਼ਰਾਬ ਦੇ ਨਸ਼ੇ 'ਚ ਬਹੁਤ ਤੇਜ਼ ਗੱਡੀ ਚਲਾ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ।
ਦੋਸਤ ਵੀਰੇ, ਉਹਨਾਂ ਨੇ ਬੰਦੇ ਬੰਦੇ ਭਜਾਤੇ ਸਾਡੇ।
ਬੰਦੇ ਭਜਾ ਤੇ ਵੀਰੇ ਜਿਹੜੇ ਫੜੇ ਸੀ।
ਰਾਤ ਅਸੀਂ ਪੇਸ਼ ਕਰਾ ਕੇ ਗਏ ਚਾਰ ਬੰਦੇ,
ਹਾਂਜੀ।
ਬੰਦੇ ਭਜਾ ਤੇ ਵੀਰੇ ਜਿਹੜੇ ਉਹਨਾਂ ਨੇ ਇਹਨਾਂ ਨੇ ਪੇਸ਼ ਕਰਾਏ ਸੀ ਅਸੀਂ, ਉਹ ਭਜਾ ਤੇ ਇਹਨਾਂ ਨੇ।
ਚਾਰ ਬੰਦੇ।
ਪੁਲਿਸ ਕਾਰਵਾਈ ਨਹੀਂ ਕਰਦੀ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਚਾਹੁੰਦੇ ਆ ਵੀ ਸਾਡਾ ਇਨਸਾਫ ਹੋਵੇ ਛੇਤੀ, ਵੀ ਸਾਡੀ ਜਿਹੜੇ ਸਾਡੇ ਪਿੱਛੇ ਗਰੀਬ ਆ ਜਿਹੜੇ ਇੰਨੇ ਆ ਵੀ ਤੰਗ ਨਾ ਹੋਣ, ਦਿਹਾੜੀ ਕਰਨ ਵਾਲੇ ਸਾਰੇ ਬੰਦੇ ਆ ਸਾਡੇ ਨਾਲ।
ਉਧਰ ਪੁਲਿਸ ਨੇ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਤਿੰਨ ਲੋਕਾਂ ਨੂੰ ਥਾਣੇ 'ਚ ਬੰਦ ਕਰ ਦਿੱਤਾ ਤੇ ਕਾਰ ਨੂੰ ਵੀ ਆਪਣੇ ਕਬਜ਼ੇ 'ਚ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਸ਼ਾਂਤ ਕਰਵਾਇਆ।
ਬਿਲਕੁਲ ਬੇਬੁਨਿਆਦ ਆ। ਇਹਨਾਂ ਨੂੰ ਕਿਸੇ ਨੂੰ ਕੋਈ ਨੌਲੇਜ ਨਹੀਂ ਸੀਗਾ ਕਿ ਬੰਦੇ ਹੈ ਜਾਂ ਨਹੀਂ ਹੈ। ਕੁਝ ਹੁੱਲੜਬਾਜ਼ ਵਿੱਚ ਵਿੱਚ ਹੁੰਦੇ ਆ, ਸ਼ਰਾਰਤੀ ਬੰਦੇ ਹੁੰਦੇ ਜਿਹੜੇ ਆ ਕੇ ਚੁੱਪ ਦੇ ਕੇ ਧਰਨਾ ਲਾਤਾ ਉਹਨਾਂ ਨੇ।
ਫਿਲਹਾਲ ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦੇ ਕੇ ਧਰਨਾ ਤਾਂ ਖਤਮ ਕਰਵਾ ਦਿੱਤਾ। ਹੁਣ ਵੇਖਣਾ ਹੋਏਗਾ ਕਿ ਪੁਲਿਸ ਪੀੜਤ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਦਿਲਾਉਣ 'ਚ ਸਫਲ ਹੋ ਪਾਉਂਦੀ ਹੈ। Bureau report, Jagbani T V, Chandigarh.